ਕਪੂ ਟਿਵੀ ਗ੍ਰੀਨ ਨੂੰ ਪੰਜਾਬੀ ਬਾਲਡਨ ਨਿਊਜ਼ ਗੁਰਦਾਸਪੁਰ ਸ਼ਹਿਰ ਵਿੱਚ ਨਗਰ ਕੌਂਸਲ ਵੱਲੋਂ ਇਕਨਾਲ ਫੇਰ ਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸ ਦੌਰਾਨ ਦੁਕਾਨਦਾਰਾਂ ਤੇ ਨਗਰ ਕੌਂਸਲ ਦੇ ਕਰਮਚਾਰੀਆਂ ਦੇ ਵਿੱਚ ਤਿੱਖੀ ਬਹਿਸ ਹੁੰਦੀ ਵੀ ਸਾਹਮਣੇ ਆਈ ਹੈ ਦੱਸਦੀ ਹੈ ਕਿ ਇਸ ਸੰਬੰਧੀ ਜਾਣਕਾਰ ਦਿੰਦੇ ਹੋਏ ਨਗਰ ਕੌਂਸਲ ਦੇ ਈਓ ਭਪਿੰਦਰ ਸਿੰਘ ਨੇ ਦੱਸਿਆ ਕਿ ਬਿੱਤੇ ਦੀ ਨਹੀਂ ਐਸਐਸਪੀ ਅਦਿੱਤ ਵੱਲੋਂ ਸ਼ਹਿਰ ਵਿੱਚ ਪੈਦਲ ਚੱਲ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਿਆ ਗਿਆ ਸੀ ਤੇ ਉਹਨਾਂ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਤਹਿਤ ਅੱਜ ਇਹ ਕਾਰਵਾਈ ਕੀਤੀ ਗਈ ਹੈ ਉਹਨਾਂ ਕਿਹਾ ਕਿ ਜੇਕਰ ਦੁਕਾਨਦਾਰ ਆਪਣਾ ਸਮਾਨ ਅਤੇ ਗ੍ਰਾਹਕ ਵੀ ਆਪਣਾ ਵਾਹਨ yellow line ਦੇ ਅੰਦਰ ਲਗਾਉਣਗੇ ਤਾਂ ਟ੍ਰੈਫਿਕ ਦੀ ਸਮੱਸਿਆ ਨਹੀਂ ਆਵੇਗੀ ਜੇਕਰ ਇਸ ਦੀ ਉਲੰਘਣਾ ਕਰੇਗਾ ਤੇ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ ਉੱਥੇ ਟ੍ਰੈਫਿਕ ਪੁਲਿਸ ਇੰਚਾਰਜ ਨਾਨਕ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਜੋ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ ਇਹ ਕਾਰਵਾਈ ਹਫਤੇ 'ਚ ਇੱਕ ਵਾਰ ਜ਼ਰੂਰ ਹੋਣੀ ਚਾਹੀਦੀ ਹੈ ਜਿਸ ਦੇ ਨਾਲ ਸਮੱਸਿਆ ਖਤਮ ਹੋ ਸਕੇਗੀ। ਉਹਨਾਂ ਕਿਹਾ ਕਿ ਨਗਰ ਕੌਂਸਲ ਵੱਲੋਂ ਤੇ ਕਈ ਸਮੇਤੋਂ ਦੇਰੀ ਨਾਲ ਆਉਣ ਨਾਲ ਪਹਿਲਾਂ ਹੀ ਦੁਕਾਨਦਾਰਾਂ ਨੇ ਆਪਣਾ ਸਮਾਨ ਚੁੱਕ ਕੇ ਅੰਦਰ ਰੱਖ ਲਿਆ ਸੀ। ਉਹਨਾਂ ਕਿਹਾ ਕਿ ਨਗਰ ਕੌਂਸਲ ਵੱਲੋਂ ਸ਼ਕਤੀ ਨਾਲ ਪੇਸ਼ ਆਣਾ ਚਾਹੀਦਾ ਹੈ ਤਾਂ ਕਿ ਟ੍ਰੈਫਿਕ ਦੀ ਸਮੱਸਿਆ ਦੇ ਨਾਲ ਨਿੱਠੇ ਜੱਛ ਕੇ ਜੀ ਦੇਖ ਰਹੇ ਹਾਂ ਪੰਜਾਬ ਬਾਡਰ ਨਿਊਜ਼ ਰੂਪ ਸਿੰਘ ਸੇਖਾਂ ਦੀ ਰਿਪੋਰਟ ਗੁਰਦਾਸਪੁਰ ਤੇ ਜਿਹੜੀ ਅੱਜ ਦੀ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਇਹ ਇਨਫਰੋਚਮੈਂਟ ਸੰਬੰਧੀ ਆ ਔਰ ਪਰसों ਚੌਥਾ ਸਾਡੇ ਐਸਐਸਪੀ ਸਾਹਿਬ ਇੱਥੇ ਦੌਰਾ ਕਰਕੇ ਗਏ ਸੀਗੇ ਔਰ ਉਹਨਾਂ ਵੱਲੋਂ ਸਖਤ ਐਤੋ ਇਸੇਗੀ ਕਿ ਬਾਜ਼ਾਰ ਨੂੰ yellow line ਨਾਲ ਲਾ ਕੇ ਤੇ ਪਾਰਕਿੰਗ ਲਈ ਜਗ੍ਹਾ ਛੱਡੀ ਜਾਵੇ ਔਰ ਇਹ ਤਾਂ ਛੱਡੀ ਜਾ ਸਕਦੀ ਹੈ ਜੇ ਇਨਫਰੋਚਮੈਂਟ ਦੂਰ ਹੋਊਗੀ ਔਰ ਪਹਿਲਾ ਹੈ ਇਨਕ੍ਰੋਚਮੈਂਟ ਇੱਕ ਹਫਤਾ ਲਗਾਤਾਰ ਦੂਰ ਕਰਕੇ ਫਿਰ yellow line ਜਿਹੜੀ ਲਗਾਉਣ ਜਾ ਰਹੇ ਆ ਉਹਦੇ ਚ ਦੁਕਾਨਦਾਰ ਨੂੰ ਵੀ ਸਹੂਦਤਾ ਹੋਊਗੀ ਤੇ ਆਮ ਪਬਲਿਕ ਨੂੰ ਵੀ ਉਹਦੀ ਸਹੂਦਤਾ ਹੋਊਗੀ ਜਿਹੜਾ ਦੁਕਾਨਦਾਰ ਆ ਉਹ ਆਪਣੀ ਇਨਕ੍ਰੋਚਮੈਂਟ ਨੂੰ ਦੂਰ ਕਰਕੇ ਆਪਣੇ ਸ਼ਟਰ ਦੇ ਅੰਦਰ ਚਲਾ ਜਾਵੇ ਔਰ ਜਿਹੜਾ ਟੂ ਵਾਹਕਲ ਆ ਜਿਹੜਾ ਇੱਥੇ ਉਹਨਾਂ ਦੇ ਸ਼ਾਪਿੰਗ ਕਰਨ ਹੁੰਦੇ ਆ ਉਹ yellow line ਦੇ ਅੰਦਰ ਲਾ ਕੇ ਤੇ ਆਪਣੀ ਸ਼ਾਪਿੰਗ ਕਰ ਸਕਦੇ ਆ ਔਰ ਉਹ ਤਾਂ ਹੀ ਇਹ ਜਿਹੜੀ ਆ ਇਹ yellow line ਲੱਗ ਸਕਦੀ ਆ ਜੇ ਉਹ ਇਨਕ੍ਰੋਚਮੈਂਟ ਨੂੰ ਆਪਣੇ ਆਪ ਹੀ ਦੂਰ ਕਰ ਲੈਣਾ ਔਰ ਜਿਹੜੀ ਆ ਲੋਕਾਂ ਦੀ ਸੁਵਿਧਾ ਲਈ ਇਹ ਜਿਹੜਾ ਟ੍ਰੈਫਿਕ ਦਾ ਸਮੱਸਿਆ ਆ ਇਹ ਜਿਹੜਾ ਇਹਦਾ ਹੱਲ ਕੀਤਾ ਜਾਊਗਾ। ਪਰ ਦੇਖਿਆ ਜਾਏ ਜਿਦੋਂ ਪਤਾ ਲੱਗਦਾ ਐਕਟਿਵ ਬਣਿਆ ਔਰ ਇਹਨਾਂ ਨੂੰ ਸਮਝੋ ਇਹ ਸਮਾਲ ਲੈ ਕੇ ਕਰਦੇ ਜਿਹੜੇ ਬਹੁਤ ਜਿਹੜੇ ਇਸਮ। ਇਹ ਬਿਲਕੁਲ ਇਦਾਂ ਦੀ ਰੁਟੀਨ ਜਿਹੜੀ ਆ ਬੜੀ ਪੁਰਾਣੀ ਬਣੀ ਆ ਇਹਨਾਂ ਦੀ ਜਦੋਂ ਵੀ ਅਸੀਂ ਆਉਂਨੇ ਆ ਆਪਣੇ ਅੰਦਰ ਸਮਾਨ ਕਰ ਲੈਂਦੇ ਆ ਔਰ ਬਾਅਦ ਵਿੱਚ ਸਾਡੇ ਜਾਣ ਤੇ ਫਿਰ ਮਾਨ ਬਾਹਰ ਕੱਢ ਲਿੰਦੇ ਆ ਔਰ ਅਸੀਂ ਇਸ ਤੁਹਾਡੇ ਮਾਦੀਆਂ ਮਜ਼ਾਈ ਅਸੀਂ ਇਹਨਾਂ ਨੂੰ ਹੋਰ ਜੋ ਅਪੀਲ ਕਰਦੇ ਆ ਹੱਥ ਜੋੜ ਕੇ ਅਪੀਲ ਕਰਦੇ ਆ ਸਮੂਹ ਦੁਕਾਨਦਾਰਾਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ ਆਪਣੇ ਹੀ ਸਿਆਣੇ ਨਾਗਰਿਕ ਹੋਣ ਦਾ ਸਬੂਤ ਦਿਓ ਔਰ ਆਪਣੇ ਆਪ ਹੀ ਇੰਪਰੋਚਮੈਂਟ ਨੂੰ ਦੂਰ ਕਰੋ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਔਣ ਜਾਣ ਵਿੱਚ ਮੁਸ਼ਕਲ ਨਾ ਹੋਵੇ ਅੱਜ ਜਿਹੜਾ ਇਹ ਦੋ ਦਿਨ ਪਹਿਲਾਂ ਤੁਹਾਨੂੰ ਪਤਾ ਐਸਐਸਪੀ ਸਾਹਿਬ ਨੇ ਸਾਰਾ ਜਿਹੜਾ ਬਾਜ਼ਾਰ ਆਪ ਪੈਦਲ ਚੱਲ ਕੇ ਵੇਖਿਆ ਸੀਗਾ ਘੱਟੋ ਘੱਟ 2 ਘੰਟੇ ਬਾਜ਼ਾਰ ਦੇ ਵਿੱਚ ਪੈਦਲ ਚੱਲੇ ਮਾਨਜੋਗ ਸਿਸਟੀ ਸਾਹਿਬ ਔਰ ਉਹਨਾਂ ਦੇ ਹਿੰਦਸਾ ਨਿਰਦੇਸ਼ਾਂ ਤੇ ਉਹਨਾਂ ਨੇ ਯੂਐਫਐਸਾ ਉਹਨਾਂ ਨੂੰ ਵੀ ਉਹਨਾਂ ਨੂੰ ਫੋਨ ਕੀਤਾ ਏਡੀਸੀ ਸਾਹਿਬ ਨਾਲ ਗੱਲ ਕੀਤੀ ਤੇ ਅੱਜ ਫਿਰ ਇਹ ਸਾਰਾ ਜਿਹੜਾ ਹੈ ਉਹਨਾਂ ਦੇ ਕਹਿਣ ਤੇ ਜਿਹੜੀ ਹੈ ਕਾਰਵਾਈ ਹੋ ਰਹੀ ਹੈ ਤੇ ਅਨਪਰੋਚਮੈਂਟ ਜਿਹੜੀ ਹੈ ਇਹ ਇਹਦਾ ਸਮਾਨ ਸਮੂਹ ਚੁੱਕ ਰਿਹਾ ਹੈ। ਪੁਲਿਸ ਇੱਥੇ 2-3 ਘੰਟੇ ਮੌਜੂਦ ਸੀਗੀ ਪਰ ਨਗਰ ਕੌਂਸਲ ਦੇ ਜਿਹੜੇ ਨੇ ਅਧਿਕਾਰੀ ਆ ਤੇ ਲਗਭਗ 2 ਘੰਟੇ ਦੇਰ ਆਏ ਨੇ ਉਹਦੇ ਨਾਲ ਕਿੰਨਾ ਕਿੰਨਾ ਫਰਕ ਪਿਆ ਜਿੱਦੋਂ ਇਹ ਫਰਕ ਤੇ ਪੈਂਦਾ ਹੀ ਹੈ ਜੀ ਬਾਕੀ ਉਹ ਦੱਸ ਸਕਦੇ ਹੋ ਕਿਉਂ ਲੇਟ ਆਏ ਨੇ ਕੀ ਗੱਲ ਹੈ।